ਲੁਧਿਆਣਾ ਦੇ ਲਾਡੋਵਾਲ ਨਜ਼ਦੀਕ ਲੁਧਿਆਣਾ ਪੁਲਿਸ ਵੱਲੋਂ ਆਈਐਸਆਈ ਨਾਲ ਜੁੜੇ ਦੋ ਬਦਮਾਸ਼ਾਂ ਦੇ ਐਨਕਾਊਂਟਰ ਕੀਤਾ ਗਿਆ ਸੀ। ਇਸ ਦੌਰਾਨ ਦੋਵੇਂ ਬਦਮਾਸ਼ ਜ਼ਖਮੀ ਹੋਏ, ਜਿਨ੍ਹਾਂ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਉੱਥੇ ਇਸ ਮਾਮਲੇ 'ਤੇ ਪੁਲਿਸ ਕਮਿਸ਼ਨਰ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਆਖਿਰ ਇਹਨਾਂ ਨੌਜਵਾਨਾਂ ਦੇ ਕਿਹਨਾਂ ਦੇ ਨਾਲ ਸੰਬੰਧ ਸੀ ਤੇ ਕਿਹਨਾਂ ਦੇ ਸੰਪਰਕ ਦੇ ਵਿੱਚ ਸੀ, ਜਿਨ੍ਹਾਂ ਵੱਲੋਂ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਵੀ ਕੀਤੀ ਗਈ ਸੀ। ਹਾਲਾਂਕਿ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਤੱਥ ਸਾਹਮਣੇ ਆਉਣ ਦੀ ਉਮੀਦ ਹੈ, ਪਰ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਰੋਕਿਆ ਗਿਆ।
ਕੱਲ ਰਾਤ ਨੂੰ ਬਰੀਫਲੀ ਤੁਹਾਨੂੰ ਅ, ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀਗਾ and he was constantly in touch with many many members, many. ਜਿਹੜਾ ਸ਼ਮਸ਼ੇਰ ਫੜਿਆ ਹੈ ਆਪਾਂ, ਉਹ originally Firozpur ਦਾ ਰਹਿਣ ਵਾਲਾ ਹੈ। ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ, ਅਹ ਨਸ਼ੇ ਕਰਦਾ ਸੀਗਾ। ਇਹਨੂੰ ਇੱਕ ਬੰਦਾ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਪਾਕਿਸਤਾਨ ਪਾਕ ਆਈਐਸਆਈ ਦਾ, ਨੰਬਰ ਇੱਕ। ਨੰਬਰ ਦੋ, ਜਦ ਇਹਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ the same time ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ। ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ, ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ। ਛੋਟੀ ਉਮਰ ਦਾ ਲੜਕਾ ਹੈ, ਉੱਨੀ ਵੀਹ ਸਾਲ ਹੈ ਉਹਦੀ ਉਮਰ ਹੈ। ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਹੈ। ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲ ਗੋਲੀਆਂ ਵੀ ਚਲਾ ਚੁੱਕਿਆ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ, ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਅ, ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ, ਅਜੇ ਜਿਹਦਾ ਨਾਂ ਹੈ, ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗ੍ਰਨੇਡ ਰੱਖ ਕੇ ਆਇਆ ਸੀਗਾ, ਜਿਹੜਾ ਸ਼ਮਸ਼ੀਰ ਨੇ ਚੱਕਣਾ ਸੀ। ਲਾਈਕ ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ, ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ, ਉਹ ਉਨ ਸਭ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ। We have got all the details. ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ ਹੈ।
ਤੇ ਲਾਸਟਲੀ ਜਦ ਇਹ ਫੜਿਆ ਗਿਆ ਅਹ, ਬਿਹਾਰ ਵਾਲਾ, ਇਹਨੇ ਜਿਹੜਾ ਅਹ, ਬਾਹਰ ਪਾਕਿਸਤਾਨ ਅਹ, ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ, ਕਿੱਥੇ ਰੱਖੇ ਜਾਏਗਾ ਤੇ ਅ, ਫਲਾਨੀ ਫਲਾਨੀ ਜਗ੍ਹਾ ਤੇ ਤੁਸੀਂ ਰੈਕੀ ਕੀਤੀ ਹੋਈ ਹੈ, ਤੁਸੀਂ ਖੁਦ ਕਰਨੀ ਖੁਦ ਕਰ ਲਓ। ਤੋ ਇਸ ਤਰ੍ਹਾਂ ਤੁਸੀਂ ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ। ਮੇਨ ਏਮ ਜਿਹੜਾ ਸੀਗਾ to inflict damage, law enforcement agency ਦਾ ਮੋਰਲ ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ ਪੁੱਛੋ।
ਸਰ, ਕਿਹੜੇ ਕਿਹੜੇ ਏਰੀਆ 'ਚ ਇਹਨਾਂ ਨੇ ਇੱਥੇ
That I, I will not, ਮੈਂ ਏਰੀਆਜ਼ ਮੈਂ ਫਿਰ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ। I will not disclose that. ਮੈਨੂੰ ਦੁਬਾਰਾ
ਗਵਰਨਮੈਂਟ ਕੀਰਤਨ, ਨਗਰ ਕੀਰਤਨ ਜਿਹੜਾ ਆ ਰਿਹਾ, ਉਹ ਟਾਰਗੇਟ ਤਾਂ ਨਹੀਂ ਸੀ ਨਗਰ ਜਿਹੜਾ ਨਗਰ ਕੀਰਤਨ ਆ ਰਿਹਾ ਸੀ?
ਜੀ? ਨਹੀਂ, ਨਗਰ ਕੀਰਤਨ ਨਹੀਂ ਸੀ।
ਸਰ, ਪੁਲਿਸ ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗ ਦੀ ਟਾਰਗੇਟ?
ਨਹੀਂ ਨਹੀਂ, ਗਵਰਨਮੈਂਟ ਬਿਲਡਿੰਗਸ, ਪੁਲਿਸ ਬਿਲਡਿੰਗਸ ਤੇ ਇਹ ਹਮੇਸ਼ਾ ਟਾਰਗੇਟ ਤੇ ਰਹੀਆਂ, ਕੋਈ ਸਪੈਸੀਫਿਕ ਨਹੀਂ ਸੀਗਾ ਜੀ।
ਗਵਰਨਮੈਂਟ ਬਿਲਡਿੰਗ?
ਸਰ, ਬੇਸਿਕਲੀ ਲੁਧਿਆਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ, it it was not only Ludhiana ਜੀ, there were other cities also.
ਜਿਹੜੇ ਰਾਜਸਥਾਨ ਦੇ ਦੋ ਬੰਦੇ ਪਕੜੇ, ਉਹ ਕਿਹੜੇ ਨੇ?
ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ੍ਹ ਰਾਤ।
ਸਰ, ਸਲਮਾਨ ਖਾਨ ਵਾਲਾ ਕੋਈ ਲਿੰਕ ਹੈ?
ਉਹ ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ ਚ ਹੈ ਤੇ ਵਿੱਚ ਵਿੱਚ ਕੋਮਾ ਚ ਵੀ ਜਾ- ਜਾ ਰਿਹਾ ਉਹ। ਤਿੰਨ, ਇੱਕ ਮਿੰਟ, ਇੱਕ ਮਿੰਟ, ਹਾਂ, ਅਹ, ਤਿੰਨ ਗੋਲੀਆਂ ਲੱਗੀਆਂ ਉਹਦੀ, ਇੱਕ ਛਾਤੀ ਤੇ ਲੱਗੀ ਹੈ, ਇੱਕ ਪੇਟ 'ਚ ਲੱਗੀ ਹੈ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਹੈ ਗੋਲੀ। ਜੇ ਦੂਜਾ ਬੰਦਾ ਹੈ, ਉਹਦੇ ਵੀ ਹਿਪ ਹਿਪ ਦੇ ਨੇੜੇ ਤੇੜੇ ਗੋਲੀ ਲੱਗੀ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ, ਜਿੱਥੇ ਜਿੱਥੋਂ ਆਪਾਂ ਰਿਕਵਰ ਕੀਤੇ ਹਾਂ, ਹਰਿਆਣਾ ਤੋਂ ਚੱਲ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਮ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀ, ਉਹਦੇ ਘਰ ਤੇ ਫਾਇਰਿੰਗ ਕੀਤੀ ਸੀ। ਤੇ ਬਿਸ਼ਨੋਈ ਗੈਂਗ ਗੈਂਗ ਦਾ ਵੀ ਵਿੱਚ ਇੱਕ ਐਂਗਲ ਆ ਰਿਹਾ ਹੈ।
ਖੈਰ, ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਵੱਡੇ ਖੁਲਾਸੇ ਹੋਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।